ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ।
ਸਾਡੇ ਵੱਲੋਂ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ, ਤੇ ਇਦਾਂ ਹੀ ਸਾਰੇ ਜਾਣੇ ਹੱਸਦੇ ਖੇਡਦੇ ਰਹੋ, ਹਨਾ? ਤੇ ਆਪਾਂ ਤੁਹਾਡੇ ਵਾਸਤੇ ਵਧੀਆ ਵਧੀਆ ਵਲੋਗ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਸਾਡੀ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਅਸੀਂ ਅੱਜ ਸੋਚਿਆ ਕਿ ਬੈੱਡ ਤੇ ਅਸੀਂ ਲੈ ਆਂਦੇ ਆ, ਹਨਾ? ਤੇ ਸਾਰੇ ਜਾਣਿਆਂ ਨੇ ਉਹ ਵਲੋਗਾਂ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀਆਂ ਬਲੈਸਿੰਗ ਭੇਜੀਆਂ ਵਾ, ਇੰਨੀਆਂ ਕੰਗ੍ਰੈਚੁਲੇਸ਼ਨ ਭੇਜੀਆਂ, ਹਨਾ। ਅਸੀਂ ਸੋਚਣ ਡਏ ਸੀ ਕਿ ਕਵਲ ਭਾਜੀ ਹੋਣਾਂ ਦਾ ਟਾਈਮ ਤੇ ਲੱਗਣਾ ਨਹੀਂ ਆ, ਹਨਾ, ਕਿਉਂਕਿ ਉਹ ਕੰਮਾਂ ਦੇ ਵਿੱਚ ਬਿਜੀ ਹੁੰਦੇ ਆ ਤੇ ਉਹਦੇ ਕਰਕੇ ਫਿਰ ਬਹੁਤ ਸਾਰੇ ਕੰਮ ਹੁੰਦੇ ਆ, ਹਨਾ, ਘਰਾਂ ਦੇ ਵਿੱਚ ਵੀ, ਤੇ ਬਾਕੀ ਵੀਡੀਓ ਵੀ ਬਣਾਉਂਦੇ ਆ, ਵਲੋਗ ਵੀ ਬਣਾਉਂਦੇ ਆ, ਉਹਦੇ ਕਰਕੇ ਟਾਈਮ ਜਿਹੜਾ ਵਾ ਘੱਟ ਨਿਕਲਦਾ ਵਾ ਉਹਨਾਂ ਦੇ, ਮਸਾਂ ਮਸਾਂ ਇਹਨਾਂ ਦੇ ਆਪਣੇ ਹੀ ਕੰਮ ਪੂਰੇ ਹੁੰਦੇ ਆ। ਤੇ ਮੈਂ ਸੋਚਿਆ ਨਾਲੇ ਤੇ ਦੀਵਾਲੀ ਹੋ ਜੂਗੀ ਤੇ ਨਾਲੇ ਪਾਰਟੀ ਹੋ ਜੂ ਸਾਡੇ ਵੱਲੋਂ ਬੈੱਡ ਦੀ, ਹੈ ਨਾ ਮੰਮੀ?
ਹਾਂ, ਵਧੀਆ ਗੱਲ ਵਾ ਹਨਾ।
ਵਧੀਆ ਗੱਲ ਹੈ ਨਾ, ਵਧੀਆ ਚੀਜ਼ ਸੋਚੀ ਹੈ ਨਾ ਮੈਂ? ਕਮੈਂਟ ਕਰਕੇ ਦੱਸਿਓ। ਤੇ ਅਸੀਂ ਸਲਾਹ ਕਰਨ ਡਏ ਸੀ ਕਿ ਕੀ ਲੈ ਕੇ ਜਾਈਏ ਉਹਨਾਂ ਵਾਸਤੇ, ਤੇ ਉਹ ਅਜੇ ਸਲਾਹ ਚੱਲਣ ਡਈ ਆ ਤੇ ਅਸੀਂ ਆਖਿਆ ਚਲੋ ਤੁਹਾਡੇ ਨਾਲ ਛੋਟਾ ਜਿਹਾ ਵਲੋਗ ਸਾਂਝਾ ਕਰੀਏ। ਹੁਣ ਮੈਂ ਜਾਊਂਗਾ ਸ਼ਹਿਰ, ਸ਼ਹਿਰੋਂ ਜਿਹੜੀ ਚੀਜ਼ ਪਸੰਦ ਆਉਂਦੀ ਆ ਖਾਣ ਵਾਲੀ, ਹਨਾ, ਮਠਿਆਈ ਹੋ ਗਈ, ਮਠਿਆਈਆਂ ਚੋਂ ਕੋਈ ਕੁਝ ਚੀਜ਼ ਲੈ ਕੇ ਜਾਵਾਂਗੇ ਕੋਈ, ਤੇ ਉਧਰੋਂ ਨਮਕੀਨ ਵਾਲੀ ਚੀਜ਼ ਵੀ ਕੋਈ ਲੈ ਕੇ ਜਾਵਾਂਗੇ।
ਨਮਕੀਨ ਚੀਜ਼ ਵੀ ਲੈ ਕੇ ਜਾਊਗਾ।
ਤੇ ਕੀ ਲੈਨੇ ਆ, ਕੀ ਬਣਦੀ ਆ ਸਲਾਹ, ਉਹ ਤੁਸੀਂ ਅੱਗੇ ਅੱਗੇ ਵੇਖ ਲਿਓ। ਤੇ ਬਾਕੀ ਜਾਊਂਗਾ ਕੱਲਾ ਮੈਂ ਹੀ, ਕਿਉਂਕਿ ਫਿਰ ਘਰ ਦੇ ਕੰਮ ਹੋਰ, ਫਿਰ ਇੱਧਰ ਮੰਮੀ ਜੀ ਹੋਣੀ ਵੀ ਆ ਨਾ।
ਹਾਂ, ਹਨਾ? ਘਰ ਦੇ ਕੰਮ ਕਾਰ ਵੀ ਕਰਨੇ ਆ।
ਤੇ ਫਿਰ ਮੰਮੀ ਜੀ ਹੋਣੀ ਆਂਦੇ ਅਸੀਂ ਘਰ ਦੇ ਕੰਮ ਕਾਰ ਕਰ ਲਏ। ਮੈਂ ਤੇ ਆਖਿਆ ਸੀ ਚਲੋ, ਤੇ ਫਿਰ ਮੰਮੀ ਕਹਿੰਦੇ
ਵਰੇ ਵਰੇ ਵਾਲਾ ਦਿਨ ਵਾ ਤੇ ਦਰਵਾਜ਼ੇ ਬੰਦ ਨਹੀਂ ਕਰਨੇ, ਹਨਾ?
ਆਹੋ, ਇਹ ਵੀ ਹੁੰਦਾ ਹਨਾ। ਬਾਕੀ ਫਿਰ ਮੈਂ ਸੋਚਿਆ ਕਿ ਚਲੋ ਮੈਂ ਚੱਲ ਜਾਂਦਾ ਵਾਂ, ਨਾਲੇ ਪਾਰਟੀ ਦੇ ਕੇ ਆਉਂਦੇ ਆ, ਨਾਲੇ ਉਹਨਾਂ ਨੂੰ ਦੀਵਾਲੀ ਦੇ ਆਉਂਦੇ ਆ, ਹਨਾ। ਦੋਵੇਂ ਚੀਜ਼ਾਂ ਹੋ ਜਾਣਗੀਆਂ ਕਿ ਨਹੀਂ?
ਤੇ ਜੋ ਵੀ ਕੁਝ ਖੜਨਾ ਵਾ ਬਬਲੂ ਨੇ, ਅਜੇ ਸਾਨੂੰ ਨਹੀਂ ਪਤਾ ਕੀ ਖੜਨਾ ਵਾ, ਤੁਹਾਡੇ ਨਾਲ ਨਾਲ ਅਸੀਂ ਵੇਖਣਾ ਸਾਰਾ ਕੁਝ, ਹਨਾ।
ਮੈਂ ਸੋਚਣ ਡਿਆ ਕਿ ਉਹ ਚੀਜ਼ ਲੈ ਕੇ ਜਾਈ ਜਾਵੇ ਜਿਹੜੀ ਬਹੁਤ ਘੱਟ ਖਾਧੀ, ਕਿਉਂਕਿ ਇੱਕੋ ਚੀਜ਼ ਖਾ ਖਾ ਬੰਦਾ ਬੋਰ ਹੋ ਜਾਂਦਾ। ਬਾਕੀ ਇਹ ਆ ਕਿ ਉੱਥੇ ਆਉਣ ਜਾਣ ਲੱਗਾ ਰਹਿੰਦਾ ਵਾ ਸਾਰੇ ਭੈਣ ਭਰਾਵਾਂ ਦਾ, ਤੇ ਚਲੋ ਇਦਾਂ ਹੀ ਆਉਣ ਜਾਣ ਲੱਗਾ ਰਹੇ ਉੱਥੇ। ਤੇ ਹਰੇਕ ਚੀਜ਼ ਉਹਨਾਂ ਕੋਲ, ਮਠਿਆਈ ਤੇ ਅੱਗੇ ਬਹੁਤ ਪਈ ਆ, ਹਨਾ।
ਹਾਂ, ਪਰ ਅਸੀਂ ਸਲਾਹਾਂ ਡਏ ਸੀ ਕਰਨ, ਉੱਥੇ ਹੁਣ ਜਿਹੜਾ ਕੁਝ ਵਧੀਆ ਲੱਗੂਗਾ, ਬਬਲੂ ਕਹਿੰਦਾ ਮੈਂ ਉਹੋ ਹੀ
ਹਾਂ, ਮੈਂ ਉਹ ਤੇ ਕੋਈ ਚੀਜ਼ ਉੱਥੇ ਮੈਨੂੰ ਵਧੀਆ ਲੱਗੀ ਤੇ ਉਹ ਮੈਂ ਲੈ ਕੇ ਜਾਊਂਗਾ ਤੇ ਨਾਲ ਆਪਾਂ ਕੁਝ ਹੋਰ ਐਡ ਕਰਾਂਗੇ ਉੱਥੋਂ, ਹਨਾ। ਤੇ ਚਲੋ ਫਿਰ ਠੀਕ ਆ, ਫਿਰ ਮੈਂ ਜਾਨਾ ਵਾਂ ਹੁਣ ਸ਼ਹਿਰ ਤੇ ਸ਼ਹਿਰੋਂ ਸਮਾਨ ਲੈ ਕੇ ਤੇ ਫਿਰ ਸਿੱਧਾ ਹੀ ਮੈਂ ਉੱਧਰ ਨੂੰ ਚੱਲ ਜਾਣਾ ਵਾ, ਠੀਕ ਆ। ਤੇ ਚਲੋ ਠੀਕ ਆ ਜੀ, ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਉਹ ਵੀ ਬਹੁਤ ਖੁਸ਼ੀ ਕਰਦੇ ਆ ਜਦੋਂ ਕੋਈ ਆਉਂਦਾ ਵਾ, ਇਹ ਇਕੱਲਾ ਇਹ ਨਹੀਂ ਮੈਂ ਹੀ, ਜਦੋਂ ਵੀ ਕੋਈ ਉਹਨਾਂ ਘਰ ਕੋਈ ਭੈਣ ਭਰਾ ਆਉਂਦਾ ਵਾ ਜਾਂ ਮੈਂ ਜਾਨਾ ਵਾ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਕਰਦੇ ਆ। ਤੇ ਬਸ ਉਹਨਾਂ ਦੀ ਇਹੋ ਖੁਸ਼ੀ ਜਿਹੜੀ ਆ ਸਾਨੂੰ ਮੋਹ ਲੈਂਦੀ ਆ ਤੇ ਉਹਨਾਂ ਵੱਲ ਖਿੱਚ ਕੇ ਲੈ ਜਾਂਦੀ ਆ, ਹੈਨਾ।
ਤੇ ਨਾਲੇ ਜਿਹੜੇ ਸਾਨੂੰ ਗਿਫਟ ਦੇ ਕੇ ਗਏ ਸੀਗੇ, ਹਾਂਜੀ, ਉਹ ਵਾਲੇ ਵਲੋਗ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਵਾ। ਹਾਂਜੀ। ਤੇ ਏਦਾਂ ਹੀ ਸਾਰੇ ਵਲੋਗਾਂ ਨੂੰ ਪਿਆਰ ਦਿਆ ਕਰੋ।
ਤੇ ਇਦਾਂ ਹੀ ਆਪਾਂ ਜਿਹੜਾ ਤੁਹਾਡੇ ਨਾਲ ਵਧੀਆ ਵਧੀਆ ਤੁਹਾਡੇ ਵਾਸਤੇ ਜਿਹੜੇ ਵਲੋਗ ਇਦਾਂ ਹੀ ਲੈ ਕੇ ਆਉਂਦੇ ਰਵਾਂਗੇ। ਤੇ ਚਲੋ ਠੀਕ ਆ ਜੀ, ਫਿਰ ਮੈਂ ਜਾਨਾ ਵਾਂ ਹੁਣ ਸ਼ਹਿਰ ਤੇ ਤੁਹਾਨੂੰ ਉੱਥੇ ਜਾ ਕੇ ਮਿਲਦਾ। ਇਹਨਾਂ ਤੋਂ ਅਸੀਂ ਹਰੇਕ ਚੀਜ਼ ਲੈ ਕੇ ਜਾਂਦੇ ਆ, ਬਹੁਤ ਸਵਾਦ ਹੁੰਦੀ ਆ। ਤੇ ਬਾਕੀ ਇਹ ਆ ਕਿ ਜਦੋਂ ਕੋਈ ਚੀਜ਼ ਸਵਾਦ ਲੱਗੇ ਤੇ ਫਿਰ ਆਪਣੇ ਆਪ ਜਿਹੜੀ ਤਾਰੀਫ ਨਿਕਲਦੀ ਆ, ਹਨਾ।
ਸੋ ਇੱਧਰ ਸਟਾਲ ਲੱਗੇ ਆ ਅੱਜ ਜਲੇਬੀਆਂ ਦਾ ਵੀ, ਤੇ ਬਹੁਤ ਵਧੀਆ ਸਵਾਦ ਬਣਾਉਂਦੇ ਆ ਜਲੇਬੀਆਂ ਵੀ। ਸੋ ਇੱਥੋਂ ਲੈ ਕੇ ਚੱਲਦੇ ਆ ਆਪਾਂ ਜਲੇਬੀਆਂ। ਮਤਲਬ ਮਠਿਆਈਆਂ ਤੇ ਚਲੋ ਬਥੇਰੀਆਂ ਨਾ, ਰਸਗੁੱਲੇ, ਗੁਲਾਬ ਜਾਮੁਨ ਲਿਆਉਂਦੇ ਆ, ਪਰ ਮੈਂ ਫਿਰ ਅੱਜ ਜਲੇਬੀਆਂ ਲੈ ਕੇ ਚੱਲਾਂ। ਨਾਲੇ ਅੰਕਲ ਜੀ ਹੋਣੀ ਵੀ ਸ਼ੌਕੀਨ ਆ ਜਲੇਬੀਆਂ ਖਾਣ ਦੇ, ਸੋ ਇਸ ਕਰਕੇ ਮੈਂ ਜਲੇਬੀਆਂ ਕਰਾ ਲਈਆਂ ਵਾ। ਤੇ ਜਲੇਬੀਆਂ ਲੈ ਕੇ ਜਾਂਦੇ ਆ, ਨਾਲ ਕੁਝ ਹੋਰ ਕਰਾਉਂਦੇ ਆ, ਉਹ ਫਿਰ ਤੁਸੀਂ ਉੱਥੇ ਜਾ ਕੇ ਦੇਖਿਓ ਕੀ ਕੀ ਲੈ ਕੇ ਚੱਲਾਂ ਮੈਂ, ਠੀਕ ਆ। ਤੇ ਦਿੰਨੇ ਆ ਸਰਪ੍ਰਾਈਜ਼, ਨਾਲੇ ਦੀਵਾਲੀ ਹੋ ਜੂਗੀ ਤੇ ਨਾਲੇ ਪਾਰਟੀ ਹੋ ਜੂਗੀ, ਹਨਾ। ਜਦੋਂ ਵੀ ਆਉਂਦੇ ਆ ਅਸੀਂ ਇੱਥੋਂ ਹੀ ਲੈਂਦੇ ਆ। ਤੇ ਇੱਥੋਂ ਵੇਖੋ ਹੁਣ ਕੀ ਖੜਦਾ ਵਾਂ ਤੇ ਲੈ ਕੇ ਜਾਂਦੇ ਆ ਫਿਰ। ਤੇ ਇੱਧਰਲੀ ਸਾਈਡ ਤੇ ਕਾਫੀ ਕੁਝ ਹੁਣ ਅੱਜ ਦੀਵਾਲੀ ਦੇ ਮੌਕੇ ਤੇ ਕਾਫੀ ਕੁਝ ਬਣਾ ਰਹੇ ਆ ਇਹ ਵੀ।
ਆ 12 ਸਮੋਸੇ ਪਾ ਦੇ ਮੋਹਿਤ।
ਬਾਕੀ ਲੈ ਕੇ ਜਾਂਦੇ ਇੱਥੋਂ, ਵੇਖਦੇ ਆ ਕੀ ਕੀ ਚੀਜ਼, ਕਿਹੜੀ ਕਿਹੜੀ ਚੀਜ਼ ਪਸੰਦ ਆ, ਫਿਰ ਉਹੀ ਉਸ ਹਿਸਾਬ ਨਾਲ ਲੈ ਕੇ ਜਾਂਦੇ ਆ। ਹੁਣ ਆਪਾਂ ਇੱਥੋਂ ਜਲੇਬੀਆਂ ਪੈਕ ਕਰਵਾਉਂਦੇ ਆ, ਕਹਿ ਦਿੱਤਾ ਹੋਇਆ ਵਾ। ਤੇ ਰੌਣਕਾਂ ਲੱਗੀਆਂ ਪੂਰੀਆਂ ਆਪਣੇ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਦੁਕਾਨ ਤੇ ਪੂਰੀਆਂ ਰੌਣਕਾਂ ਲੱਗੀਆਂ ਵਾ। ਲਓ ਜੀ, ਪਹੁੰਚ ਚੁੱਕੇ ਆ, ਪਰ ਇੱਧਰ ਤੇ ਰੋਟੀ ਵਾਲਾ ਕੰਮ ਸ਼ੁਰੂ ਹੋਇਆ ਵਾ। ਹੈਂ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਕਿੱਦਾਂ ਬਬਲੂ?
ਬਸ ਵਧੀਆ। ਮੈਂ ਤੇ ਸਾਰਿਆਂ ਨੂੰ ਕਿਹਾ ਸੀ ਰੋਟੀ ਅਜੇ ਨਾ ਖਾਇਓ, ਤੇ ਤੁਸੀਂ, ਹੈਂ?
ਤਾਂ ਕੰਮ ਚਾਲੂ।
ਮੈਂ ਸਪੈਸ਼ਲ ਚੀਜ਼ ਲੈ ਕੇ ਆਇਆ ਤੁਹਾਡੇ ਵਾਸਤੇ ਤੇ ਤੁਸੀਂ
ਇਹਨੂੰ ਵੀ ਪਾਵਾਂਗੇ, ਛੱਡਦੇ ਵੀ ਨਹੀਂ ਅਸੀਂ।
ਸੌਖਾ ਹੁਣ।
ਚੱਲ ਕੋਈ ਨਹੀਂ, ਖਾ ਲਓ, ਖਾ ਲਓ। ਤੇ ਤੁਸੀਂ ਆ ਜਾਓ ਫਿਰ। ਹੈਂ?
ਇੱਥੇ ਪਨੀਰ ਆ ਤੇ ਤੂੰ ਪਤਾ ਨਹੀਂ ਕੀ ਲਿਆਂਦਾ ਵਾ।
ਹਾਂ।
ਹਾਂ।
ਜਿਹੜੀ ਚੀਜ਼ ਮੈਂ ਲੈ ਕੇ ਆਇਆ।
ਹਾਂ।
ਪਰ ਇਹ ਆ ਕਿ ਚਲੋ ਪਨੀਰ ਅੱਗੇ ਤੇ ਕੋਈ ਚੀਜ਼ ਨਹੀਂ ਵੈਸੇ, ਪਰ
ਤੂੰ ਮੈਨੂੰ ਡਬਲ ਮਾਈਂਡਡ ਨਾ ਕਰ, ਮੈਂ ਚੱਲਾਂ ਤੇਰੇ ਨਾਲ ਕਿ ਨਾ ਚੱਲਾਂ?
ਯਾਰ ਤੁਸੀਂ ਮੇਰੇ ਨਾਲ ਚੱਲੋ।
ਚਲ ਆ ਜਾਓ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਰਹਿਣ ਦੇ ਡੈਡੀ ਆਪਣੇ।
ਨਹੀਂ, ਮੈਂ ਤੁਹਾਡੇ ਵਾਸਤੇ ਤੇ ਅੰਕਲ ਵਾਸਤੇ ਜਿਹੜਾ ਵਾ ਸਪੈਸ਼ਲ ਚੀਜ਼ ਲੈ ਕੇ ਆਇਆ।
ਰਹਿਣ ਦੇ ਅੰਕਲ ਨੂੰ ਤੇ ਖਾਣ ਦੇ ਪਨੀਰ।
ਹੈਂ ਅੰਕਲ ਫਿਰ? ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਉਹ ਤੇ ਮੈਂ
ਇਹਨੂੰ ਦੇ ਦੇ ਜੋ ਚਾਹੀਦਾ, ਕੋਈ ਗੱਲ ਨਹੀਂ।
ਚਲੋ ਆ ਜਾਓ, ਆ ਜਾਓ।
ਅੰਕਲ ਵਾਸਤੇ ਰੱਖ ਲਈ।
ਹਾਂ, ਕੋਈ ਨਹੀਂ, ਆ ਜਾਓ। ਚਲ ਆ ਜਾਓ ਫਿਰ ਭਾਜੀ, ਚੱਲੀਏ। ਬਾਕੀ ਸਾਰੇ ਇੱਥੇ ਆ ਭਾਜੀ ਹੋਣੀ, ਤੇ ਹੁਣ ਉੱਤੇ ਜਾਂਦੇ ਆ। ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਉੱਤੇ ਹੀ ਆ ਸਾਰੇ, ਹੈਂ?
ਬੂਹਾ ਮਾਰਾਂ ਮੈਂ ਸਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫੇਰ।
ਥੱਲੇ ਆਏ।
ਮੈਂ ਦੀਵਾਲੀ ਲੈ ਕੇ ਆਇਆ ਤੁਹਾਡੇ ਸਾਰਿਆਂ ਵਾਸਤੇ। ਹਾਂ, ਦੀਵਾਲੀ।
ਪਟਾਕੇ ਤੇ ਆਪਾਂ ਲੈਂਦੇ ਆ।
ਇਹ ਪਟਾਕੇ ਨਹੀਂ, ਇਹ ਦੂਜੇ ਢਿੱਡ ਵਾਲੇ ਪਟਾਕੇ। ਤੇ ਆਹ ਲਓ, ਫੜੋ।
ਫੜੋ ਵੀ ਫੜੋ।
ਆਓ ਵੇ ਕੀ ਕਹਿੰਦੇ ਨੇ, ਲਿਖੀ ਲਿਆ।
ਹੈਂ ਬਬਲੂ?
ਚੀਜੀ ਲੈ ਕੇ ਆਇਆ, ਚੀਜੀ।
ਅਮਨ ਦਾ ਤੇ ਆਂਟੀ ਜੀ ਦਾ ਕੀ ਹਾਲ ਚਾਲ?
ਸਾਰੇ ਵਧੀਆ, ਠੀਕ ਠਾਕ ਆ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ। ਮੈਂ ਨਾ ਉਹਨਾਂ ਨੂੰ ਕਹਿਣ ਡਿਆ ਸੀ, ਮੈਂ ਕਿਹਾ ਚਲੋ ਚੱਲੀਏ ਤੇ ਜਾਂਦੇ ਆ, ਤੇ ਉਹ ਫਿਰ ਘਰੇ ਵੀ ਉਹ ਉਹਨਾਂ ਨੇ ਸਫਾਈਆਂ ਸਫੂਈਆਂ ਤੁਹਾਨੂੰ ਪਤਾ ਫਿਰ ਚੱਲਣ ਡਈਆਂ।
ਸਭ ਤੋਂ ਪਹਿਲਾਂ ਤਾਂ ਹੈਪੀ ਦੀਵਾਲੀ।
ਹਾਂਜੀ, ਤੁਹਾਨੂੰ ਵੀ ਜੀ, ਸੇਮ ਟੂ you. ਤੇ ਜਲੇਬੀਆਂ ਗਰਮੋ ਗਰਮ। ਮੈਂ ਕਿਹਾ ਤੁਹਾਡੇ ਘਰ ਡੱਬੇ ਤੇ ਅੱਗੇ ਪਏ ਆ ਬੜੇ, ਹਨਾ, ਤੇ ਕੁਝ ਵੱਖਰਾ ਮਿੱਠਾ ਜਿਹੜਾ ਲੈ ਕੇ ਜਾਂਦੇ ਆ।
ਤੇ ਵਾਹ, ਸਮੋਸੇ।
ਇੰਨਾ ਕੁ ਬਬਲੂ ਕਿਉਂ ਲੈ ਕੇ ਆਇਆ ਵਾ ਤੂੰ?
ਸਮੋਸੇ। ਮੈਂ ਤੁਹਾਨੂੰ ਕਿਹਾ ਨਹੀਂ ਮੈਂ ਖਵਾਉਂਗਾ? ਤੇ ਨਾਲੇ ਮੈਂ ਹੁਣ ਅੱਜ ਵਾਲੇ ਮੌਕੇ ਤੋਂ ਕੋਈ ਵਧੀਆ ਮੌਕਾ ਹੋ ਨਹੀਂ ਸਕਦਾ। ਇੱਕ ਤੇ ਅਸੀਂ ਬੈੱਡ ਲਿਆਂਦੇ, ਨਾਲੇ ਉਹਦੀ ਪਾਰਟੀ ਹੋ ਜੂਗੀ ਤੇ ਨਾਲੇ
ਚੱਲ ਤੈਨੂੰ ਬਹੁਤ ਬਹੁਤ ਭਰਾਵਾ ਵਧਾਈਆਂ ਹੋਣ।
ਅੱਛਾ ਅੱਛਾ, ਬੈੱਡ ਦੀ
ਹਾਂਜੀ,
ਚਲੋ ਸ਼ੁਕਰ ਆ
ਪਾਰਟੀ।
ਹਨਾ।
ਮਹਾਰਾਜ ਦਾ। ਮੈਨੂੰ ਦੱਸਿਆ ਡਿਆ ਸੀ ਕਿ ਅਸੀਂ 25 ਸਾਲਾਂ ਬਾਅਦ ਬੈੱਡ ਖਰੀਦਿਆ ਆ ਤੇ ਮੈਂ ਕਿਹਾ ਚੱਲ ਵਧੀਆ।
ਹਾਂਜੀ, ਨਹੀਂ ਸਹੀ ਗੱਲ ਆ, ਕਿਉਂਕਿ ਜਦੋਂ ਉਦੋਂ ਲੈਣ ਲੱਗੇ ਸੀ ਨਾ ਤੇ ਡੈਡੀ ਜੀ ਵੀ ਇਦਾਂ ਹੋ ਗਏ ਸੀ ਉਦੋਂ, ਤੇ ਫਿਰ ਉਦੋਂ ਸਾਰਾ ਕੁਝ ਰੁਕ ਗਿਆ ਉੱਥੇ ਹੀ।
ਹਾਂ ਹਾਂ,
ਮੈਂ 10th ਵਿੱਚ ਹੀ ਉਦੋਂ।
ਉਹ ਫਿਰ ਉੱਥੇ ਕੰਮ ਸਾਰਾ ਖਲੋ ਜਾਂਦੇ ਆ ਨਾ, ਨਾਲੇ ਪੜ੍ਹਾਈ ਵੀ ਜ਼ਿਆਦਾ।
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੁੜ ਕੇ ਫਿਰ ਤੁਹਾਨੂੰ ਪਤਾ ਫਿਰ ਜ਼ਿੰਮੇਵਾਰੀ ਪੈ ਗਈ ਤੇ ਇੱਧਰੋਂ ਉੱਧਰੋਂ ਪੈਸੇ ਲੈ ਕੇ ਤੇ ਮੈਨੂੰ ਡਿਗਰੀ ਕਰਾਈ।
ਬਾਅਦ ਚੋਂ ਮੰਮੀ ਨੇ ਤੁਹਾਨੂੰ ਸੰਭਾਲਿਆ ਇੰਨਾ ਹਨਾ, ਪੜ੍ਹਾਇਆ ਲਿਖਾਇਆ।
ਫਿਰ ਹੁਣ ਮੈਂ ਆਪਣੇ ਪੈਰਾਂ ਤੇ ਹੋਇਆ ਵਾਂ ਤੇ ਚਲੋ ਹਨਾ।
ਪਰ ਤੂੰ ਆ ਇੰਨਾ ਬਹੁਤ ਖਰਚਾ ਨਾ ਕਰਿਆ ਕਰ ਵੀ।
ਉਹ ਨਹੀਂ, ਕੋਈ ਗੱਲ ਨਹੀਂ।
ਜਿਹੜੇ ਘਰੇ ਬਣਾਈ ਹੁੰਦੀ ਚੀਜ਼, ਚੱਲ ਉਹ ਤੇ ਠੀਕ ਆ, ਏਦਾਂ ਮੁੱਲ ਨਾ ਲੈ।
ਹਾਂ, ਉਹ ਚੀਜ਼ ਲਿਆ ਕਰ, ਮੁੱਲ ਨਾ ਲਿਆ ਕਰ।
ਉਹ ਨਹੀਂ, ਕੋਈ ਗੱਲ ਨਹੀਂ, ਦੱਸ।
ਨਹੀਂ ਨਹੀਂ ਨਹੀਂ, ਇੱਦਾਂ ਸਹੀ ਨਹੀਂ ਲੱਗਦਾ ਹੈਗਾ। ਚੱਲ ਜਿਹੜੀ ਚੀਜ਼ ਆਂਟੀ ਜੀ ਬਣਾਉਂਦੇ ਆ, ਤੂੰ ਚੱਲ
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ।
ਲਿਆ, ਚੱਲ ਲੈ
ਲਿਆਉਣਾ ਵਾ,
ਹਾਂ।
ਪਲੇਟ ਲੈ ਕੇ ਆ।
ਚੱਲ ਵਲੌਗ ਬਣਾ ਲੈਣਾ ਵਾ, ਉਹ ਚੀਜ਼ ਵਧੀਆ ਲੱਗਦੀ ਆ।
ਹਾਂਜੀ। ਅੱਜ ਹੈਂਡਮੇਡ ਨਹੀਂ, ਅੱਜ ਰੈਡੀਮੇਡ
ਹੈਗੇ।
ਉਹੀ ਮੈਂ ਸੋਚਿਆ ਘਰੇ ਕੁਛ ਬਣਾਇਆ ਵਾ ਕਿ ਜਿੱਦਾਂ ਤੂੰ ਹਰ ਵਾਰੀ ਮੰਮੀ ਬਣਾ ਕੇ ਦਿੰਦੇ ਤੈਨੂੰ।
ਹਨਾ। ਹਾਂਜੀ, ਠੀਕ ਠੀਕ, ਅੱਛਾ। ਤੇ ਜਲੇਬੀਆਂ ਮੈਂ ਲੈ ਕੇ ਆਇਆ ਵਾਂ ਆਂਟੀ ਜੀ ਹੋਣਾ ਤੇ ਅੰਕਲ ਹੋਣਾ ਤੇ, ਮੈਂ ਬੜੇ ਸ਼ੌਂਕ ਨਾਲ ਖਾਂਦੇ ਹਨਾ।
ਖਾਈਏ ਫਿਰ ਸਾਰੇ ਜਣੇ, ਖਾਈਏ ਫਿਰ ਸਾਰੇ ਜਣੇ ਰਲ ਕੇ।
ਆਹੋ, ਖਾਈਏ ਚਲੋ।
ਚਲੋ
ਚਾਹ ਬਣਾ ਲਓ ਜੇ ਬਣਾਉਣੀ ਆ ਤੇ ਹਨਾ।
ਚਾਹ ਬਣਾਈ ਆ।
ਓਏ ਸਾਹਿਬ, ਗਰਮ ਹੋਣਾ ਹੀ ਹੋ। ਹਾਂਜੀ, ਕਿੱਦਾਂ ਫਿਰ ਟੇਸਟ ਆ?
ਬਹੁਤ ਜ਼ਿਆਦਾ ਬੈਸਟ ਸਮੋਸਾ ਤੇ ਬ੍ਰੈਡ। ਹੁਣ ਮੈਨੂੰ ਇਹ ਨਹੀਂ ਸਮਝ ਲੱਗਣਾ ਸਮੋਸੇ ਦੀ ਤਾਰੀਫ ਕਰਾਂ ਕਿ ਬ੍ਰੈਡ ਦੀ ਕਰਾਂ।
ਠੀਕ ਆ, ਦੋਵਾਂ ਦੀ ਕਰ ਦੋ।
ਨਹੀਂ ਨਹੀਂ, ਬ੍ਰੈਡ ਜ਼ਿਆਦਾ ਸਵਾਦ ਆ।
ਮੈਂ ਤਾਂ ਕਹਿੰਦੀ ਜਲੇਬੀਆਂ ਦੀ ਕਰ।
ਜਲੇਬੀਆਂ ਤਾਂ ਨਹੀਂ, ਜਲੇਬੀਆਂ ਤਾਂ ਹੈ ਹੀ ਆ।
ਮੈਂ ਜਲੇਬੀਆਂ ਤੇ ਜਲੇਬੀਆਂ ਲੈ ਕੇ
ਤੂੰ ਕਹਿਣ ਤੇ ਡਿਆ ਵਾ ਨਾ ਕਿ ਮੁੱਲ ਲਿਆਂਦਾ, ਪਰ ਲੱਗਣ ਨਹੀਂ ਡਈ।
ਲੱਗਣ ਹੀ ਨਾ ਡਈਆਂ।
ਨਹੀਂ ਲੱਗਣ।
ਖਾਣ ਤੋਂ ਪਹਿਲੇ ਵੀ 5 ਸਟਾਰ ਦੇਤਾ ਮੈਂ।
ਹੂੰ।
ਬ੍ਰੈਡ ਬਹੁਤ ਸਵਾਦ, ਬ੍ਰੈਡ ਦਾ ਟੇਸਟ ਬਹੁਤ ਵਧੀਆ।
ਸਵਾਦ ਆ? ਹਾਂਜੀ।
ਬ੍ਰੈਡ ਦਾ ਲੱਗਣ ਹੀ ਨਹੀਂ ਡਿਆ ਕਿ ਮੁੱਲ ਵਾਲਾ ਬ੍ਰੈਡ ਹੋਊਗਾ।
ਜਲੇਬੀਆਂ ਵੀ ਬਹੁਤ ਟੇਸਟ ਵਾ। ਮੈਂ ਅੰਕਲ ਵਾਸਤੇ ਲੈ ਕੇ ਆਇਆ ਤੇ ਅੰਕਲ ਰੋਟੀ ਖਾਣ ਡੇ ਥੱਲੇ ਬਹਿ ਕੇ। ਮੈਂ ਕਿਹਾ ਚੱਲ ਅੰਕਲ ਨੂੰ ਸ਼ੌਂਕ ਨਾਲ ਖਾਂਦੇ।
ਉਹ ਵੀ ਪਨੀਰ ਨਾਲ ਖਾਣ ਦੇ, ਕਹਿੰਦੇ ਹੁਣ ਪਨੀਰ ਖਾਈਏ ਕਿ
ਅੰਕਲ ਨੇ ਖਾ ਲੈਣੀਆਂ ਭਰਾਵਾ, ਅੰਕਲ ਦੀ ਗੱਲ
ਹਾਂ,
ਇਹ ਤੂੰ ਛੱਡ ਦੇ ਗੱਲ, ਵੇਖੀ ਸਹੀ, ਹੋਰ 5 ਮਿੰਟਾਂ ਤੱਕ ਲੱਭਣੀਆਂ ਨਹੀਂ ਸਾਡੇ ਘਰੇ।
ਜਾਣਦੇ।
ਚਲੋ ਖਾਣ ਵਾਲੀ ਚੀਜ਼ ਆ, ਸਵਾਦ ਆ।
ਮਤਲਬ ਬਬਲੂ ਨੇ ਆਪਣੀ ਵੇਲਾ ਇਹ ਰਸਮ ਨਿਭਾਈ ਹੈ ਹਨਾ ਕਿ ਇਹਨਾਂ ਦਿਨਾਂ ਦੇ ਸਪੈਸ਼ਲ ਚੀਜ਼ ਬਣਦੀ।
ਆਹ ਮੈਂ ਕਿਹਾ ਨਾਲੇ ਅਸੀਂ ਲੈ ਕੇ ਆਏ, ਨਾਲੇ ਪਾਰਟੀ ਹੋ ਜੂਗੀ ਹਨਾ।
ਮੰਮੀ ਐਤਕੀ ਆਪਾਂ ਕੁਛ ਨਹੀਂ ਬਣਾਇਆ।
ਤੇ ਬੈੱਡ ਕੱਲ ਲੈ ਕੇ ਆਏ ਸੀ ਬੈੱਡ।
ਅੱਜ ਤੇ ਜਾਂਦੇ ਬਾਬੂ ਅੱਜ
ਚੱਲ ਵਧਾਈਆਂ ਹੁਣ ਸੱਚ ਬੈਠ ਦੀਆਂ ਬਹੁਤ ਬਹੁਤ।
ਤੁਹਾਨੂੰ ਬਹੁਤੀਆਂ ਬਹੁਤੀਆਂ।
ਅਜੇ ਮੈਂ ਵਲੋਗ ਨਹੀਂ ਵੇਖਿਆ, ਮੈਂ ਮਤਲਬ ਪਿਆ ਵੇਖ ਲਿਆ, ਪੂਰਾ ਨਹੀਂ ਵੇਖਿਆ, ਸਵੇਰ ਦਾ ਟਾਈਮ ਨਹੀਂ ਲੱਗਣ ਡਿਆ।
ਮੈਂ ਇਹ ਵੇਖਿਆ ਕਿ ਕਿਹੜੇ ਕਿਹੜੇ ਸਿਲੈਕਟ ਕੀਤੇ ਆ, ਪਰ ਇਹ ਨਹੀਂ ਵੇਖਿਆ ਕਿ ਸਿਲੈਕਟ ਤੂੰ ਕਿਹੜਾ ਕੀਤਾ ਹੈ।
ਮੈਂ ਵੀ ਉਹ ਡਿਆ ਵੇਖਣ ਵੀ ਟਾਈਮ ਤੇ ਵੀ ਜੇ ਅਸੀਂ ਤੁਹਾਨੂੰ ਘਰ ਇਨਵਾਈਟ ਕੀਤਾ ਤੇ ਘਰਾਂ ਦੇ ਕੰਮ ਹੀ ਇਸ ਤਰ੍ਹਾਂ ਇਹੋ ਜਿਹੇ ਆ ਤੁਹਾਡੇ ਹੁਣ ਹਨਾ, ਨਹੀਂ ਟਾਈਮ ਲੱਗ।
ਨਹੀਂ ਅੱਜ ਨਾਲੇ ਅੱਜ ਦੀਵਾਲੀ, ਅੱਜ ਫਿਰ ਵੀਡੀਓ ਵੀ ਨਹੀਂ ਨਾ ਬਣਾਈ।
ਹਾਂਜੀ ਹਾਂਜੀ।
ਅੱਜ ਸਾਰਾ ਦਿਨ ਇੱਧਰ ਲੰਘ ਜਾਣਾ ਵਾ ਤਿਆਰੀਆਂ ਤੁਰੀਆਂ ਜੀ।
ਆਹੋ, ਤੇ ਇਸੇ ਕਰਕੇ ਫਿਰ ਮੈਂ ਬਹੁਤਾ ਨਹੀਂ ਕਹਿੰਦਾ, ਮੈਂ ਆਪ ਹੀ ਆ ਜਾਂਦਾ ਤੁਹਾਡੇ ਕੋਲ ਹੈਨਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਤੂੰ ਆ ਗਿਆ ਜਾਂ ਆਪਾਂ ਆ ਕੇ, ਗੱਲ ਤੇ ਇੱਕ ਹੀ ਆ।
ਆਹੋ, ਇੱਕ ਹੀ ਗੱਲ ਉਹ ਹੀ।
ਉਹੀ ਨਾ, ਹਾਲ ਚਾਲ ਦਾ ਪਤਾ ਲੱਗ ਜਾਣਾ, ਮਿਲ ਗਿਲ ਲਈਦਾ ਸਾਰੇ ਜੀਆਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਟੀਮ ਨੂੰ ਵੀ ਤਾਂ ਕੋਈ ਪਾਰਟੀ ਦੇਣ ਵਾਲਾ ਬੰਦਾ ਹੋਣਾ ਚਾਹੀਦਾ।
ਆਹੋ ਬਿਲਕੁਲ ਹਨਾ।
ਆਹੋ, ਸਾਨੂੰ ਪਹਿਲੀ ਵਾਰੀ ਤੂੰ ਪਾਰਟੀ ਦਿੱਤੀ
ਤੁਸੀਂ
ਕਰਨ ਵਾਲੀ
ਆ।
ਇੰਨਾ ਕਰਦੇ ਆ, ਇੰਨੇ ਹੈਂ ਲਿਆਉਂਦੇ ਆ ਗਿਫਟ ਸਾਡੇ ਵਾਸਤੇ, ਤੇ
ਉਹ ਤਾਂ ਸਾਡਾ ਇੱਕ ਮਤਲਬ ਫਰਜ਼ ਬਣਦਾ ਆ ਆਪਣੀ ਟੀਮ ਮੈਂਬਰਾਂ ਨੂੰ।
ਚਲੋ, ਮੇਰਾ ਵੀ ਆਹ ਫਰਜ਼ ਬਣਦਾ ਪਾਰਟੀ ਦੇਣ ਦਾ।
ਨਹੀਂ, ਉਹ ਤੇ
ਕਿਉਂਕਿ ਜਦੋਂ ਅਸੀਂ ਵੀ ਕੰਮ ਕਰਦੇ ਨੇ ਨਾ ਬਬਲੂ, ਇੱਕ ਮਿੰਟ ਮੇਰੀ ਗੱਲ ਸੁਣੀਂ, ਜਦੋਂ ਮੈਂ ਕੰਮ ਕਰਦਾ ਸੀ ਨਾ, ਗ੍ਰੇਡਰ ਚਲਾਉਣਾ ਸੀ, ਸਾਲ ਬਾਅਦ ਦੀਵਾਲੀ ਹੋਣੀ, ਭਾਵੇਂ ਕੰਪਨੀ ਵਾਲੇ ਇੱਕ ਡੱਬਾ ਹੀ ਦੇਣ, ਬੜਾ ਉਹਦਾ ਵੱਖਰਾ ਜਿਹਾ ਚਾਅ ਹੁੰਦਾ ਵੀ ਕੰਪਨੀ ਨੇ ਡੱਬਾ ਦਿੱਤਾ ਵਾ ਦੀਵਾਲੀ ਦਾ, ਹਨਾ?
ਹਾਂਜੀ, ਹਾਂਜੀ।
ਤੇ ਉਹ ਚੀਜ਼ ਹੁਣ ਸਾਡੇ ਵਿੱਚ ਵੀ ਆ।
ਹਾਂਜੀ।
ਸਾਰੇ ਭੈਣ ਭਰਾ ਵਾ ਸਾਡੇ, ਜਿੰਨੇ ਸਾਡੇ ਨਾਲ ਕੰਮ ਕਰਨ ਵਾਲੇ।
ਬਿਲਕੁਲ।
ਆਪਾਂ ਕਦੀ ਟੀਮ ਮੈਂਬਰ ਤਾਂ ਸਮਝਿਆ ਨਹੀਂ ਕਿਸੇ ਨੂੰ।
ਹਾਂਜੀ, ਨਹੀਂ,
ਸਾਰੇ ਭੈਣ ਭਰਾ ਵਾ।
ਆਪਾਂ ਨਾ ਦੀਵਾਲੀ ਦੇ ਉੱਤੇ ਕੋਈ ਵੀ ਚੀਜ਼ ਜਾਂ ਜੋ ਵੀ, ਚਲੋ ਜਿੰਨਾ ਸਾਡੇ ਕੋਲ ਸਰਦਾ ਬਣਦਾ, ਪਤਾ ਕਿਉਂ ਕਰਦੇ ਆ? ਕਿਉਂਕਿ ਇਹ ਚੀਜ਼ਾਂ ਅਸੀਂ ਖੁਦ ਵੀ ਹੰਢਾਈਆਂ ਵਾ।
ਹਾਂਜੀ।
ਹੈ ਨਾ?
ਹਾਂਜੀ, ਹਾਂਜੀ।
ਇੱਕ ਅੰਦਰੂਨੀ ਖੁਸ਼ੀ ਮਿਲਦੀ ਹੈ ਕਿ ਚੰਗਾ ਜਿਹਾ ਲੱਗਦਾ ਵਾ ਕਿ ਯਾਰ ਸਾਡੇ ਵਾਸਤੇ ਕਿਸੇ ਨੇ ਕੁਛ ਕੀਤਾ।
ਹਾਂਜੀ।
ਇਹੋ ਚੀਜ਼ਾਂ ਜਦੋਂ ਸਾਡੇ ਨਾਲ ਹੁੰਦੀਆਂ ਸੀ, ਅਸੀਂ ਬੜੇ ਖੁਸ਼ ਹੁੰਦੇ ਹੁੰਦੇ ਸੀ।
ਹਾਂਜੀ।
ਠੀਕ ਹੈ ਨਾ? ਤੇ ਉਸੇ ਚੀਜ਼ ਨੂੰ ਦਿਮਾਗ 'ਚ ਲੈ ਕੇ ਚੱਲਣ ਡਏ ਆ ਕਿ ਜੇ ਸਾਡੇ ਨਾਲ ਹੁੰਦਾ ਸੀ ਤਾਂ ਸਾਨੂੰ ਇੰਨੀ ਖੁਸ਼ੀ ਮਿਲਦੀ ਆ, ਤੇ ਜੇ ਅਸੀਂ ਆਪਣੇ ਕਿਸੇ ਵਾਸਤੇ ਕਰਾਂਗੇ ਤੇ ਉਹਨੂੰ ਕਿੰਨੀ ਖੁਸ਼ੀ ਮਿਲੂਗੀ।
ਬਸ ਇਹੋ ਹੀ ਚੀਜ਼ ਵਾ, ਮੈਨੂੰ ਵੀ ਜਦੋਂ ਮੈਂ ਇਦਾਂ ਦਾ ਕੋਈ ਕੰਮ ਕਰਦਾ ਵਾਂ ਨਾ ਵੀ ਕੋਈ ਕਿਸੇ ਦੇ ਵਾਸਤੇ, ਹਨਾ, ਤੇ ਫਿਰ ਮੈਨੂੰ ਵੀ ਖੁਸ਼ੀ ਹੁੰਦੀ ਆ, ਅੰਦਰੂਨੀ ਖੁਸ਼ੀ ਮਿਲਦੀ ਆ ਮੈਨੂੰ ਵੀ।
ਹੁਣ ਤੂੰ ਸਾਡੇ ਲਈ ਲੈ ਕੇ ਆਇਆ, ਸਾਨੂੰ ਕਿੰਨਾ ਚਾਅ ਚੜ੍ਹਿਆ ਆ, ਹਨਾ?
ਹਾਂਜੀ, ਹਾਂਜੀ।
ਬਬਲੂ, ਆ ਜਾ, ਚਾਹ ਪੀ ਲੈ, ਤੂੰ ਵੀ ਖਾ ਪੀ ਲੈ।
ਚਲੋ ਪੀਨੇ ਆ ਇਕੱਠੇ ਬਹਿ ਕੇ। ਤੇ ਮੈਂ ਜੀਤੂ ਹੁਣਾਂ ਵਾਸਤੇ ਵੀ ਲੈ ਕੇ ਆਇਆ ਸੀ, ਬਲਜੀਤ ਮੈਂ ਕਿਹਾ ਆਇਆ ਵਾ ਤੇ ਉਹ ਹੁਣ ਚਲ ਗਏ ਆ ਪਿੰਡ, ਤੇ ਚਲੋ ਕੋਈ ਨਹੀਂ, ਉਹਨਾਂ ਵਾਸਤੇ ਰੱਖ ਲਾਂਗੇ, ਹਨਾ?
ਉਹਨਾਂ ਲਈ ਰੱਖ ਲਾਂਗੇ,
ਪਿੰਡ ਗਿਆ ਵਾ, ਬਸ ਅਸੀਂ ਵੀ ਜਾਣਾ ਆ, ਤਿਆਰੀ ਡਏ ਕਰਨ ਸਾਰੇ ਜਣੇ।
ਠੀਕ ਆ।
ਉੱਥੇ ਲੈ ਜਾਈਂ।
ਆ ਚਲੋ ਉੱਥੇ ਲੈ ਜਾਇਓ, ਉਹਨਾਂ ਵਾਸਤੇ ਉੱਥੇ ਲੈ ਜਾਇਓ।
ਉੱਥੇ ਲੈ ਜਾਈਂ।
ਚਲੋ।
ਚੱਲ ਤੂੰ ਵੀ ਸਾਡੇ ਨਾਲ ਹੀ।
ਚਲੋ ਚੱਲ ਜਾਂਦੇ ਆ।
ਇਹਨੂੰ ਵੀ ਲੈ ਜਾਇਓ।
ਮੈਂ ਤੇ ਗਿਆ ਹੀ ਨਹੀਂ ਆ, ਮੈਂ ਜਦੋਂ ਦਾ ਮੈਂ ਨਹੀਂ ਗਿਆ ਤੁਹਾਡੇ ਉੱਥੇ।
ਗਿਆ ਨਹੀਂ ਅਜੇ ਤੱਕ?
ਨਾ, ਇੱਕ ਵਾਰੀ ਨਹੀਂ ਗਿਆ।
ਫਿਰ ਅੱਜ ਜਾਂਦੇ ਆ।
ਸਮੋਸੇ ਕਿ ਪਕੌੜੇ ਰੱਖਾਂ?
ਮੈਨੂੰ ਉਹ ਤੁਸੀਂ ਖਾਓ, ਮੈਂ ਖਾ ਲੈਣਾ, ਕੋਈ ਨਹੀਂ। ਤੇ ਉਹ ਦੂਜਾ ਹੈਪੀ?
ਉਹ ਵੀ ਨਾਲ ਹੀ।
ਹੈਪੀ ਵੀ।
ਉਹ ਵੀ ਉੱਥੇ ਹੀ ਆ?
ਮੰਮੀ ਇਹਦੇ ਵੀ ਨਾਲ ਗਏ।
ਅੱਛਾ, ਅੱਛਾ, ਠੀਕ ਆ। ਅੱਜ ਕਰਨ ਨੇ ਪਰਨਾ ਬੰਨ੍ਹਿਆ ਹੈ, ਪਰਨੇ 'ਚ ਸੋਹਣਾ ਲੱਗਦਾ ਵਾ।
ਚੱਲ ਟੇਸਟ ਦੱਸ ਦੇ ਹੁਣ।
ਉਹ ਆ ਗਿਆ ਤੇਰਾ ਅੰਕਲ ਵੀ।
9 ਸਟਾਰ।
ਅੰਕਲ ਵੀ ਮਗਰ ਮਗਰ ਆ ਹੀ ਗਏ ਆ। ਉਧਰ ਅੰਕਲ ਮੈਂ ਇੰਨਾ ਆਉਂਦੇ ਨਹੀਂ ਵੇਖੇ, ਇੰਨਾ ਕੋਠੇ ਤੇ ਜ਼ਿਆਦਾ ਥੱਲੇ ਹੀ ਰਹਿੰਦੇ ਆ। ਪਰ ਮੈਂ ਅੰਕਲ ਨੂੰ ਦੱਸ ਕੇ ਆਇਆ, ਮੈਂ ਕਿਹਾ ਮੈਂ ਜਲੇਬੀਆਂ ਲੈ ਕੇ ਆਇਆ।
ਮੈਨੂੰ ਉੱਥੇ ਬਹਾ ਲੈ ਰਾਖੀ।
ਹੈਂ?
ਇੱਥੇ ਬਹਿ ਰੋਟੀਆਂ ਦੀ ਰਾਖੀ।
ਨਾ, ਨਾ, ਨਾ।
ਬੈਠੋ ਅੰਕਲ, ਬੈਠੋ।
ਅੱਗੇ ਡੈਡੀ ਦੀ, ਦੂਜੇ ਡੈਡੀ ਦੀ ਡਿਊਟੀ ਹੁੰਦੀ ਆ। ਤੇ ਉਹ ਹੁੰਦੇ ਨੇ ਖਤਮ ਹੋ ਗਈਆਂ ਨੇ। ਜਲੇਬੀਆਂ ਹੋ ਗਈਆਂ ਖਤਮ, ਸਮੋਸੇ ਤੇ ਪਕੌੜੇ ਆਏ ਨੇ। ਉਹ ਅੱਗੇ ਲੇਟ ਕੇ ਆਏ ਹੋਵੇ।
ਫੜੋ ਅੰਕਲ ਤੇ ਟੇਸਟ ਦੱਸੋ ਮੈਨੂੰ।
ਮੰਮੀ ਨੇ ਆਹ ਸਮੋਸੇ
ਮੈਂ ਕਿਹਾ ਰਸਗੁੱਲੇ ਖਾ ਖਾ ਤੇ ਅੱਕੇ ਆ ਤੁਸੀਂ ਗੁਲਾਬ ਜਾਮਣ ਨੂੰ। ਹੈਂ?
ਸਮੋਸੇ।
ਹਾਂ।
ਇਹ ਤੇ ਬਿਮਾਰਾਂ ਦਾ ਖਾਣਾ। ਆਪਣਾ ਤੇ ਆਹ ਵਾ।
ਬਿਮਾਰ ਕਿੱਥੇ ਖਾਂਦੇ ਸਮੋਸੇ?
ਬਿਮਾਰਾਂ ਵਾਸਤੇ ਹੁੰਦੇ ਆ ਇਹ।
ਅੰਕਲ ਸ਼ੌਕੀਨ ਆ ਹਨਾ ਅੰਕਲ, ਮਿੱਠੇ ਦੇ ਤੇ ਜਲੇਬੀਆਂ ਦੇ? ਹੈ ਕਿ ਨਹੀਂ? ਮਿੱਠੇ ਦੇ ਸ਼ੌਕੀਨ ਤੁਸੀਂ।
ਤਾਂ ਇਹ ਮਿੱਠੇ ਆਂਗੇ।
ਇਹ ਥੱਲੇ ਬੈਠ। ਥੱਲੇ ਬੈਠ।